ਤੇ ਗਾਇਸ, ਮੈਂ ਇੱਥੇ ਦੱਸ ਦਿੰਦਾ, ਸਾਡਾ ਇੱਕ ਬੰਦਾ ਪਿੱਛੇ ਆ, ਉਹਨੇ ਵੀ ਸੇਮ ਪਾਇਆ। ਤੁਸੀਂ ਸਾਡੀ ਫਾਈਨਲੀ ਲੁੱਕ ਚੈੱਕ ਕਰੋ। ਦੇਖੋ, ਏਦਾਂ ਬਣਾਈ ਦੀ ਆ ਫੇਰ ਮੈਂ।
Welcome back to channel Aman Cheema vlogs. ਤੁਹਾਡਾ ਸਵਾਗਤ, ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹਾਂ, ਪਰ ਦੋਸਤੋ ਤੁਸੀਂ ਮੰਮਾ ਲਈ ਦੁਆਵਾਂ ਘੱਟ ਕੀਤੀਆਂ, ਮੰਮਾ ਹਜੇ ਠੀਕ ਨਹੀਂ ਹੋਏਗੇ। ਤਾਂ ਗਾਇਸ ਉਹਦਾ ਠੀਕ ਹੈ, ਬੁਖਾਰ ਬਖੂਰ ਤਾਂ ਨਹੀਂ ਹੈਗਾ? ਲੱਤਾਂ ਦੁਖਦੀਆਂ ਹੈ? ਬੁਖਾਰ ਹੈਗਾ ਵਾ? ਰੋਟੀ ਬ੍ਰੈਡ ਖਾ ਲਾ। ਹੋ ਗਿਆ ਉਹ ਦੇਖੋ ਆਪਾਂ ਮੰਮੀ ਲਈ ਵਾਲੀ ਬ੍ਰੈਡ ਰੱਖਿਓ ਲੈ ਕੇ। ਓਏ ਓ ਲੈ ਓਏ ਅੱਡੀ ਕਾਲੂ ਜਾ। ਤਾਂ ਦੋਸਤੋ ਆਪਾਂ ਜਾਣਾ ਅੱਜ ਆਪਣੀ ਅੱਜ ਫਾਈਨਲੀ ਆ ਗਈ
ਰੋਂਦਾ ਵਾ ਕਿ ਦਾ
ਵੈਲਫੇਅਰ।
ਕੱਲ ਕੱਲ ਵਾਲੇ ਪੁਲਿਸ ਵਾਲੇ ਨੂੰ ਕਹਿੰਦਾ ਵੈਲਫੇਅਰ।
ਗਾਇਸ ਇਸ ਚੱਲੇ ਵੈਲਫੇਅਰ। ਹਾਂਜੀ
ਦੂਜੀ ਆ ਰੀਤ ਨੂੰ ਨਾਲੇ ਮੈਂ ਕਿਹਾ ਸੀ ਵੀ ਦੋ ਹਜ਼ਾਰ ਬਾਹਠ ਵਾਲੀ ਆਇਆ ਕਰ।
ਉਹ ਭਰਾਵਾ ਤਾਂ ਸਾਡੇ ਵਾਲੀ ਆ, ਤੂੰ ਦੂਜੀ ਲੈ ਗਿਆ।
ਇੱਧਰ ਖੁੰਝੇ ਜਿਹੇ ਚ ਪਈ ਆ ਦਿਖਾਈ ਆ, ਇਹਦਾ ਢੱਕਣ ਜਿਹਾ ਬਾਹਰ ਆ ਦੇ ਪਿਆ ਬੈੱਡ ਤੇ, ਉਹ ਵੀ ਲੈ ਜਾ।
ਆਲਾ ਲੈ ਬਈ ਲੈ ਜਾ।
ਸੋ ਗਾਇਸ, ਸਾਡਾ ਮੁੰਡਾ ਤਿਆਰ ਹੋ ਚੁੱਕਿਆ ਵਾ, ਦੇਖ ਲਓ। ਦਿਖਾਈ ਇੱਧਰ ਨੂੰ, ਦੇਖ ਲਓ ਗਾਇਸ ਆਊਟਫਿਟ ਇਹਦੀ ਕਿੱਡੀ ਘੈਂਟ ਆ। ਅੱਧਾ ਪੁੱਤ ਇੱਧਰ ਬਿਮਾਰ ਪਿਆ ਵਾ, ਤੁਹਾਡਾ ਪੁੱਤ ਇੱਧਰ ਬਿਮਾਰ ਪਿਆ
ਠੰਡੇ ਹੱਥ ਨਾਲ ਲਾ ਰੀਤ।
ਕੋਇਆ ਵਾ
ਬੁਖਾਰ।
ਬਾਹਰ ਆਇਆ ਮੱਝ। ਅੱਜ ਸ਼ਨੀਵਾਰ ਆ। ਗਾਇਸ, ਮੇਰੀ ਮੰਮਾ ਲਈ ਇੰਨੀਆਂ ਦੁਆਵਾਂ ਕਰੋ ਕਿ ਮੰਮਾ ਨੂੰ ਬੁਖਾਰ ਮੈਨੂੰ ਚੱਲ ਜੇ।
ਹਾਏ ਮੱਖੀ,
ਮੱਛੀ ਹੈ ਤੂੰ ਮੇਰੀ ਮੰਮੀ ਨੂੰ ਤੰਗ ਕਰਦੀ ਹੈ।
ਮੈਂ ਲਾਈਟ ਬੰਦ ਕਰੂੰਗਾ ਨਾ, ਫਿਰ ਮੱਖੀਆਂ ਉੱਡ ਜਾਣਗੀਆਂ, ਭੱਜ ਜਾਣਗੀਆਂ।
ਹਮ ਤੇ ਚਲੋ ਗਾਇਸ, ਜੋ ਹੋ ਰਿਹਾ ਵਾ ਤਿਆਰ ਉਧਰ, ਫਿਰ ਜਦੋਂ ਇਹ ਪੂਰਾ ਤਿਆਰ ਹੋਊਗਾ ਫਿਰ ਤੁਹਾਨੂੰ ਮਿਲਦੇ। ਤੇ ਮੰਮਾ ਨੂੰ ਵੀ ਆਪਾਂ ਕੁਝ ਬਣਾ ਕੇ ਖਵਾਈਏ।
ਮੈਨੂੰ ਦਲੀਆ ਬਣਾ ਦੇ। ਅੱਛਾ, ਦੁੱਧ ਲਿਆਂਦਾ?
ਤੇ ਦੁੱਧ ਹੈ ਨੀ ਗਾ
ਉਹਨੂੰ ਕਿਹਾ ਦੁੱਧ ਲਿਆ ਦੇਵੇ।
ਮਨਿੰਦਰ।
ਕਿੰਨਾ ਟਾਈਮ ਹੋਇਆ ਜੀ?
ਗਾਇਸ, ਤੁਹਾਨੂੰ ਬਾਅਦ ਚ ਮਿਲਦੇ ਆਪਾਂ।
ਸੋ ਫਾਈਨਲੀ ਮੈਂ ਰੈਡੀ ਹੋ ਚੁੱਕਿਆ, ਮੈਂ ਉੱਪਰੋਂ ਬਲੇਜ਼ਰ ਪਾ ਲਿਆ ਗ੍ਰੀਨ ਕਲਰ ਦਾ, ਸੋਹਣਾ ਲੱਗਦਾ ਪਿਆ ਵਾ। ਤਾਂ ਮੰਮਾ ਹੁਣੀ ਧੁੱਪੇ ਬੈਠੇ ਹੋਏ ਨੇ। ਇੱਕ ਸਾਡਾ ਉਹ ਉਹ ਖੜਾ, ਉਹ ਸਟਾਈਲਿਸ਼ ਮੁੰਡਾ ਬਣਿਆ, ਅੱਜ ਕੱਲ੍ਹ ਦਾ ਟ੍ਰੈਂਡ ਫੋਲੋ ਕੀਤਾ। ਅੱਜ ਮੈਂ ਵਿਆਹ ਵਾਲੇ ਕੱਪੜੇ ਪਾਏ ਹੋਏ ਆ, ਸੋਹਣਾ ਲੱਗਦਾ ਨਾ। ਫੜੋ ਫਿਰ ਮੈਂ ਦੁੱਧ ਲੈਣ ਚੱਲ
ਸੋਹਣਾ ਲੱਗਦਾ। ਦੇਖਿਆ ਇਹਨੂੰ ਚਿੱਟੇ ਚਿੱਟੇ ਤੇ ਲੂੰ ਜਿਹੇ ਲੱਗੀ ਜਾਂਦੇ। ਕਿੱਥੋਂ ਲਾ ਲਿਆ ਹੈ?
ਤੂੰ ਕਿਉਂ ਨਹੀਂ। ਤਾਂ ਚਲੋ ਗਾਇਸ ਮੈਂ ਦੁੱਧ ਲੈਣ ਚੱਲਾਂ ਵਾਂ, ਦੁੱਧ ਲਿਆ ਕੇ ਫਿਰ ਆਪਾਂ ਚੱਲ ਜਾਣਾ ਫੇਅਰਵੈਲ ਤੇ।
ਕਿਹਦਾ ਫੋਨ ਹੈ?
ਤੁਹਾਨੂੰ ਸਿੱਧਾ ਫਿਰ ਫੇਅਰਵੈਲ ਤੋਂ ਆ ਕੇ ਮਿਲਾਂਗੇ। ਫੇਅਰਵੈਲ ਦੀ ਕਲਿੱਪਸ ਦੇਖ ਲਓ ਵਿੱਚ ਜਿਹੜੀਆਂ ਅਸੀਂ ਬਣਾਵਾਂਗੇ, ਤਾਂ ਕਰੋ ਇੰਜੋਏ।
ਗਾਇਸ, ਮੈਂ ਆਪਣੇ ਵੀਰੇ ਦੇ ਟਿੱਕਾ ਲਾਉਣ ਲੱਗਿਆ ਕੁੱਤੇ ਦੇ।
ਸੋਹਣਾ ਤਾਂ ਮੁੰਡਾ ਜੀ।
ਉੱਚੀ ਬੋਲ ਕੇ ਲਾ ਦੇ। ਇਧਰੋਂ ਹਨੇਰਾ ਪੈਂਦਾ ਬਹੁਤ ਜ਼ਿਆਦਾ।
ਬਸ ਗਾਇਸ ਆ ਦੇਖੋ ਮੇਰੇ ਟਿੱਕਾ ਲਾਇਆ ਵਾ।
ਬੜਾ ਹੀ ਵੱਡਾ ਟਿੱਕਾ ਲੱਗ ਗਿਆ, ਬਿਲਕੁਲ ਸਾਫ਼ ਸਾਫ਼ ਦਿਖਦਾ ਹੈ।
ਓ ਯਾਰ ਉਹੀ ਕੰਮ ਕਰਤਾ ਦਿੱਤਾ ਦੇਖੋ।
ਦਿਖਾਈ ਉਰੇ, ਮੈਂ ਕਰਾਂ ਲੋਡ।
ਗਾਇਸ ਦੇਖ ਲਓ ਕਿੱਦਾਂ ਵੱਡਾ ਟਿੱਕਾ ਲਾਤਾ ਮੇਰੇ ਉੱਤੇ
ਆ ਫੜ, ਆ ਫੜ।
ਜਿੱਥੇ ਮੇਰਾ ਹੱਥ ਪਿਆ ਮੈਂ ਉੱਥੇ ਲਾਤਾ।
ਪੱਗ ਦੇ ਵਿੱਚ ਇੱਥੇ ਕਰਕੇ ਲਾਣਾ।
ਬਸ ਰੁਕੋ, ਲਾਸਟ ਤੇ ਕੱਪੜਾ ਬਦਲਾਂਗੇ ਤੇ ਦੋਸਤੋ।
ਇਹਨੇ ਪੈਂਟ ਬਦਲ ਲਈ ਹੈ।
ਪੈਂਟਾਂ ਚੇਂਜ ਹੋ ਗਈਆਂ ਨੇ ਤਾਂ ਬਾਹਰ ਤੇ ਆ
ਕਾਲੂ ਆ ਗਿਆ, ਜਾ ਲੈ ਕੇ ਜਾਈ, ਆ ਵੀ ਲੈ ਜਾ, ਲੈ ਜਾ ਨਾਲ।
ਆ ਗਏ ਸਾਰੇ ਖਾਕੀ ਪੈਂਟਾਂ ਪਾ ਕੇ। ਆ ਦੇਖੋ, ਤਿਆਰੀ ਹੋਇਆ, ਹੋ ਜਾ ਤਿਆਰ ਫਟਾਫਟ।
ਬੇਇੱਜ਼ਤੀ ਨਾ ਕਰਿਆ।
ਆ ਗਿਆ ਸਾਡਾ ਹੀ ਟੱਪਾ, ਦੇਖ ਲਓ।
ਓਏ ਉਹ ਤਿਆਰ ਨਹੀਂ ਹੈਗਾ ਦੋ ਮੈਨੂੰ ਦੇਖੋ, ਮੈਂ ਤਿਆਰ ਨਹੀਂ ਹੈਗਾ।
ਦੋਸਤੋ, ਮੈਚਿੰਗ ਕਰ ਰਹੇ ਸਾਰੇ ਜਣੇ ਪੂਰੀ ਖੱਕ। ਓਏ ਪੈਂਟ ਥੋੜੀ ਥੱਲੇ ਕਰ ਲੈ, ਲੱਗਦਾ ਵਿੱਚ ਟੱਟੀ ਨਿਕਲੀ ਹੋਵੇ।
ਮੈਂ ਤਾਂ ਆਪ ਨਹੀਂ ਬੋਲੇ ਦਾ।
ਪਤਾ ਲੱਗਿਆ ਬਾਰਾਂ ਇਨਵਰਟਰ ਤੇ ਚੱਲਣੀ ਨਹੀਂ।
ਅੱਛਾ ਚੱਲੇ, ਕਿਹੜਾ ਬਾਈ ਜ਼ਿਆਦਾ ਬਿਜਲੀ ਲੈਂਦੀ ਹੈ?
ਨਹੀਂ ਚੱਲਦੀ।
ਪਵਾਈ।
ਪਪਾਲਾ।
ਓਏ ਪ੍ਰੈਸ ਦੇ ਪ੍ਰੈਸ।
ਪ੍ਰੈਸ ਕਿੱਥੇ ਲਾਣੀ ਆ?
ਪ੍ਰੈਸ ਨਹੀਂ ਕਿ ਇੱਥੇ ਲਾਣੀ ਆ।
ਲਾਈਟ ਹੈ ਨਹੀਂ।
ਤੂੰ ਹੀ ਪਵਾ ਦੇ।
ਆ ਜਾਂਦੀ ਆ।
ਕੀ ਪ੍ਰੈਸ ਥੋੜੀ ਚੱਲੂਗੀ ਪਾਗਲ ਇਨਵਰਟਰ ਤੇ?
ਤੂੰ ਦੱਸ ਕੇ ਬਾਹਰ ਸੱਟ ਕਰਾਇਆ ਨਾ, ਦੁਕਾਨ ਤੇ ਜਾ ਕੇ ਸੱਟ ਕਰਾਇਆ।
ਇਕੱਲੇ ਬੰਦੇ ਤੋਂ ਨਹੀਂ ਪੈਂਦਾ।
ਚੱਲਣੀ ਇਨਵਰਟਰ ਤੇ ਪ੍ਰੈਸ ਨਾ ਡਰੇ।
ਦਸ ਰੁਪਏ ਦੋ ਮੈਨੂੰ।
ਕੀ ਕਰਨਾ?
ਦਾਰ ਦੇ ਦੋ ਦਸ।
ਹੈ ਨਹੀਂ ਮੈਂ ਤੋਂ ਦਸ ਰੁਪਏ।
ਦੇ ਮੋਟੇ ਦਸ ਰੁਪਏ।
ਬਸ ਅੱਜ ਕੁਛ ਕੋ ਨਹੀਂ ਹੈਗੀ। ਪਾਲਾ ਹੁਣ ਇਦਾਂ ਹੀ, ਮੈਂ ਵੀ ਇਦਾਂ ਹੀ ਪਾਈ ਆ, ਮੈਂ ਕਿਹੜਾ ਪ੍ਰੈਸ ਕਰਾਈਆਂ ਨੇ।
ਗਿੱਲੀ ਆ ਹੁਣ, ਧੋਤੀ ਆ ਮੈਂ ਹੁਣ।
ਤੇ ਤੂੰ ਪਹਿਲਾਂ ਦੇਖਦਾ। ਦਸ ਰੁਪਏ ਦੇ ਦਿੱਤੇ ਤੈਨੂੰ ਦੋਸਤਾਂ ਨੂੰ।
ਪਾ ਦੇ ਦੋ ਮਿੰਟ ਹੀ।
ਹਾਂ, ਅਸੀਂ ਸਾਰੇ ਚੀਮੇ ਘਰੇ, ਜਲਦੀ ਆਇਆ ਉੱਡ ਕੇ।
ਪਾਲੇ ਬਣ ਗਏ।
ਜਦ ਦੁਕਾਨ ਤੋਂ ਪ੍ਰੈਸ ਕਰਾ ਲਿਆ।
ਉੱਡੇ ਕਿੱਥੇ ਕਰ ਪੰਜ ਪੰਜ ਮਿੰਟ ਚ।
ਓਏ ਬਾਰਾਂ ਵੱਜ ਗਏ।
ਉਧਰ ਦੇਖਿਓ ਅੰਮੇ।
ਆਪ ਦੱਸੋ, ਮੇਰੇ ਨੂੰ ਦੱਸੋ।
ਦੀਂਦਾ ਹੀ ਨਹੀਂਗਾ।
ਇੱਧਰ ਛੜੇ ਖੜੇ।
ਲੈ ਹੁਣ ਮੈਂ ਸ਼ੂਜ਼ ਭੁੱਲ
ਨਹਾ ਲਿਆ ਕਰੋ।
ਉਹ ਪਏ ਆ ਸ਼ੂਜ਼।
ਆਂਦੇ ਤਾਂ ਹੈਗੇ ਭਰਾ।
ਪਹਿਲ।
ਹਾਂ ਉਹ ਯਾਰ, ਪੈਂਟ ਯਾਰ ਲੱਭੀ ਨਹੀਂ, ਮੈਂ ਇੰਨਾ ਲੱਭਣ ਦੀ ਕੋਸ਼ਿਸ਼ ਕੀਤੀ। ਸਾਰੇ ਨੇ ਤਿਆਰ ਹੋ ਕੇ ਆਏ ਨੇ, ਕੋਈ ਕਿਸੇ ਨੇ ਨਹੀਂ ਪਾਈ ਕਾਲੀ।
ਕਰ ਲਈ ਰੀਸ।
ਹੂੰ, ਸਾਰੇ ਨੇ ਪਾਏ ਨਾ, ਮੈਂ ਤਾਂ ਪਾਲੇ, ਤੇਰੀ ਤਾਂ ਜਮਾ ਨਾ ਕਰਾਂ।
ਬਸ ਠੀਕ ਆ ਅਮਰ, ਇੱਥੇ ਮੈਂ ਇੱਥੇ ਕਰ ਲੈਣਾ ਮੈਚਿੰਗ।
ਆ ਜਾ, ਕੱਪੜੇ ਭਰ ਕੇ ਆਏ ਘਰੇ।
ਓਏ ਏਦਾਂ ਹੀ ਨੱਚੋ ਯਾਰ।
ਜਿਹੜੇ ਸਾਰੇ ਨੇ ਪਾਏ ਸੀ, ਜਿਹੜੇ ਸਾਰਿਆਂ ਨੇ ਪਾਏ ਸੀ।
ਬਲੈਕ ਤੇ ਕਰੀਮ ਹੀ ਸਹੀ ਆ।
ਉਹ ਜਿਹੜੇ ਨਵੇਂ ਕੱਪੜੇ ਪਾਣੇ ਆ।
ਮੰਮੀ, ਇਹਦਾ ਪਹੁੰਚਾ ਪਤਾ ਕਿੰਨਾ ਰੱਖਿਆ ਉਹਨੇ? ਅਠਾਈ।
ਆ ਕਹਿੰਦਾ ਮੇਰੇ ਨਾਲ ਖੁੱਲਾ ਵਾ।
ਇਹਦੇ ਨਾਲ ਕੀ ਹੋਣਾ?
ਹਾਂ, ਇਹਦਾ ਪਹੁੰਚਾ ਖੁੱਲਾ ਵਾ।
ਲੈ ਮੈਂ ਮੋੜੇ ਆਇਆ, ਲੈ।
ਸੁਣ ਲੈ ਯਾਰ ਗੱਲ।
ਹਾਂਜੀ।
ਆ ਲੈ।
ਦੇ ਦੇ ਦਸ ਰੁਪਏ।
ਰੁਕ ਮੈਂ ਤੂੰ।
ਯਾਰ ਦੇ ਦੋ ਆਂਟੀ ਦਸ ਰੁਪਏ।
ਆਂਟੀ, ਜਿੰਨੇ ਵੀ ਦਸਵੀਂ ਵਾਲੇ ਆ ਨਾ ਮੁੰਡੇ, ਸਾਰਿਆਂ ਨੇ ਬੈਲ ਬੋਟਮਾਂ ਪਾਈਆਂ ਨੇ।
ਉਹ ਨਹੀਂ ਪਤਾ ਲੱਗਦਾ, ਹੀ ਪਾਲਾ।
ਅਮਰ, ਪਾ ਕੇ ਦੇਖ ਲੈ ਯਾਰ ਇੱਕ ਵਾਰੀ।
ਕੀ ਆ? ਠੰਡੀ ਆ, ਗਰਮੀ ਆ, ਚਲ ਕੋਈ।
ਵਾਲਾ
ਮੈਂ ਆ ਦੇਖਾ, ਮੈਂ ਗਿੱਲੀ ਖਾ ਥੱਲੇ ਹੱਥ ਲਾ ਕੇ ਦੇਖੀ।
ਅੱਛਾ, ਵੱਧ ਬਲਤਾ ਇਹਦੀ ਆਦੇ ਪੈਂਟ ਚ ਆ ਦੇ।
ਐਕਟਿਵਾ ਚਾਬੀ ਦੇ ਯਾਰ।
ਗਿੱਲੀ ਦੇ ਕਿੰਨੀ ਥੱਲੇ।
ਹੁਣ ਤੂੰ ਘਰੇ ਪ੍ਰੈਸ ਕਰਨ ਚੱਲਾ ਕਿ ਦੁਕਾਨ ਤੇ ਕਰਨ ਚੱਲਾ?
ਦੁਕਾਨ ਤੇ।
ਆਏ ਦਵਾਂ।
ਹੁਣ ਤਾਂ ਤੇਰੇ ਕੋਲ ਸੀਗੇ, ਉਹ ਮੇਰੇ ਨਹੀਂ ਟੱਪੇ ਦੇ ਨਾਲ।
ਉਹ ਲਕਸ਼ ਦਾ ਨੰਬਰ ਆ ਕੋਲ, ਲਕਸ਼ ਦਾ
ਨਹੀਂ, ਉਹ ਕੱਖ ਸੋਨੂੰ ਵੀ ਦੇਣੇ ਆ। ਇੱਕ ਮਿੰਟ ਚ ਆਓ।
ਮੋਟੇ।
ਲੈ ਕਰਾ ਪ੍ਰੈਸ ਫਿਰ ਇਹਨੂੰ ਜਦ ਤੱਕ ਆਪਾਂ
ਦਸ ਰੁਪਈਏ ਤਾਂ ਦੇ ਦੇ ਉਹਨੂੰ।
ਓਏ ਪੈਸੇ ਤਾਂ ਲੈ ਜਾ ਹੁਣ।
ਗਾਇਜ਼ ਆ ਦੇਖ ਲਓ, ਆ ਚੱਲਿਆ ਫੇਰ ਬੈਲ ਤੇ, ਇਹਦੀ ਤਿਆਰੀ ਨਹੀਂ ਹੁੰਦੀ। ਕਹਿੰਦਾ ਮੈਨੂੰ ਤਾਂ ਇੱਕ ਮਿੰਟ ਲੱਗਣਾ। ਇੱਧਰ ਬੂਥੀ ਕਰੀ, ਬੂਥੀ ਤੇ ਇਹਦੇ ਇੰਨੀ ਖੁਸ਼ਕੀ ਆ, ਗੁੱਡ ਗੁੱਡ।
ਹੁਣ ਦੇਖੋ,
ਹੁਣ ਦੇਖ ਲਓ ਖੁਸ਼ਕੀ ਹੋਈ ਆ ਫਿਰ। ਆ ਆ ਸਾਡੇ ਵਾਲੇ ਦੇ।
ਮੰਮੀ ਤੇ ਤੋਲੀਆ ਵਾ।
ਰਾਵਲ।
ਹਾਂ, ਮੇਰਾ ਵਾਲਾ ਲੈ ਲਓ।
ਅਮ, ਉਹ ਹਰਾ ਤੌਲੀਆ ਨਹੀਂ ਲੈਣਾ ਗਾ, ਜਿਹੜਾ ਵੱਡਾ ਸਾਰਾ ਵਾ ਤੌਲੀਆ।
ਮੇਰੇ ਫੜੇ ਸੀਗਾ ਵੀਰੇ ਨੇ, ਮੇਰੇ ਦੀ ਕਹਿੰਦਾ ਮੰਮੀ ਦਾ ਵਾ।
ਹਰਮਨ ਦੀ ਜੈਕਟ।
ਓਏ ਗੋਰਾ ਹੋ ਗਿਆ।
ਸਾਡਾ ਪਾਣੀ ਹੀ ਇਹੋ ਜਿਹਾ ਵੀਰੇ ਗੋਰਾ ਕਰ ਦਿੰਦਾ। ਦੇਖ ਲਓ ਗਾਇਸ ਕਿੰਨਾ ਫਰਕ ਪੈ ਗਿਆ ਪਾਣੀ ਨਹੀਂ ਇਕੱਲੇ ਨਾ, ਹਜੇ ਤਾਂ ਇਕੱਲਾ ਪਾਣੀ ਲਾਇਆ ਘਰੋਂ। ਇਹ ਸ਼ੋਕਰਾ ਸਾਬਣ ਨਾਲ ਨਹਾ ਕੇ ਗੁੱਡ ਗੁੱਡ ਖੁਸ਼ਕੀ ਚੜਾ ਰੱਖੀ ਮੂੰਹ ਤੇ।
ਕਦੋਂ ਦੀ ਖੜੀ ਆ ਮੈਂ।
ਇਹ ਆ ਕੋਈ ਕੋਈ ਸਾਡੇ ਘਰੇ ਆਇਆ ਸੀ, ਆ ਕਰੀਮ ਚੋਂ ਕਰੀਮ ਕੱਢ ਕੇ ਲੈ ਗਿਆ ਸੀ। ਜੇ ਕੋਈ ਦੇਖਦਾ ਵਾ ਕੱਢਣ ਵਾਲਾ ਤਾਂ ਦੱਸ ਦਵੇ।
ਕੱਢ ਕੇ ਲੈ ਗਿਆ।
ਉਹਨਾਂ ਨੂੰ ਪਸੰਦ ਆ ਗਈ ਸੀ।
ਮੁੰਡਾ ਗੋਰਾ ਹੀ ਬਹੁਤ ਆਈ ਸਾਡਾ।
ਹੋਰ ਕੀ ਹੈ।
ਸਾਡੇ ਬਾਪੂ ਦਾ ਤਾਂ ਜੱਜ ਵਾਲਾ ਫੈਸਲਾ ਕਿ ਦੋਵੇਂ ਗੱਲਾਂ ਸੇਮ ਜੱਟੀਏ। ਹੋ ਰਾਤੀ ਪੀ ਕੇ ਦਾਰੂ ਸਾਨੂੰ ਕੋਠੇ ਚੜਾ ਦੇਵੇ।
ਆਹੋ, ਰਾਤ ਰਾਤ ਤੁਹਾਡੇ ਤੇ ਗੇਮ ਪਈ ਸੀ ਬਾਪੂ ਵਾਲੀ ਤਾਂ।
ਸਾਡੀ ਗੇਮ ਜੱਟੀਏ।
ਗਾਇਜ਼ ਇੱਧਰ ਰੀਤ ਮੇਕਅਪ ਲੈ ਕੇ ਖੜੀ ਹੋਈ ਆ, ਇਹ ਮੇਕਅਪ ਕਰਦਾ ਪਿਆ ਵਾ।
ਓਏ ਚਿਹਰਿਆ ਕਰ ਕੁੱਤਰ।
ਓਏ ਉਹਨਾਂ ਨੂੰ ਵੀ ਪੁੱਛ ਲਓ।
ਓਏ ਚੱਲ ਪਾ।
ਚੱਲ।
ਆ ਤਾਂ ਸ਼ੀਸ਼ਾ ਹੀ ਨਹੀਂ ਛੱਡਦਾ, ਇਹਦੇ ਸ਼ੀਸ਼ਾ ਗਲ ਚ ਪਾ ਦੋ ਇਹਦੇ, ਬਾਹਲਾ ਸੋਹਣਾ ਇਹ।
ਬਾਪੂ ਦਾ ਤਾਂ ਜੱਜ ਵਾਲਾ ਫੈਸਲਾ ਕਿ ਦੋਵੇਂ ਗੱਲਾਂ ਸੇਮ ਜੱਟੀਏ।
ਮੰਮੀ ਮੰਮੀ ਹੁਣ ਕੋਈ ਵੀ ਆਊਗਾ ਨਾ, ਆਯੁਸ਼ ਵੀ ਆਊਗਾ, ਆਯੁਸ਼ ਨੂੰ ਕਹਿ ਦਿਓ ਉਹ ਕਿਹਦੇ ਘਰੇ ਚੱਲੇ ਆ?
ਚੌਲ ਜਾ।
ਤੇਰੇ ਘਰੇ?
ਨਹੀਂ ਉਹ
ਆ ਤੂੰ ਝੋਲਾ ਪਾਈ ਫਿਰਦਾ, ਇਹ ਚ ਕੀ ਆ?
ਕੱਪੜੇ।
ਕਾਲੇ ਕੱਪੜੇ, ਮੇਰਾ ਪਜਾਮਾ ਪਾ ਲੈ।
ਸ਼ਿਵਜੀ ਜੀ ਦਾ ਰੋਲ ਆ ਸਾਡਾ ਉੱਥੇ।
ਆ ਤੇ ਪਿਆ।
ਸ਼ਿਵਜੀ ਦਾ ਰੋਲ ਚੱਕ ਕੇ ਕਿੱਧਰ ਚੱਲੇ?
ਇਹ ਚ ਬੁੱਕ ਬੁੱਕ ਪਾਈ ਹੋਈ ਆ ਸਾਰਾ।
ਹੈਲੋ, ਕਹਿੰਦਾ ਚੱਕ ਸ਼ਿਵਜੀ ਦਾ ਰੋਲ ਹੈ, ਮੈਂ ਕਿਹਾ ਝਾਕੀਆਂ ਕੱਢਣ ਚੱਲੇ ਤੇ।
ਹੋਰ ਕੀ, ਏਦਾਂ ਹੀ ਆ, ਸਭ ਕੁਝ ਕਰ ਲਈਦਾ।
ਆਹ ਆ ਕੀ ਬਣੂਗਾ?
ਜਿਹੜੇ ਹਿਸਾਬ ਨਾਲ ਇਹ ਤਿਆਰ ਹੋਏ ਨੇ, ਝਾਕੇ ਹੀ ਕੱਢਣ ਚੱਲੇ।
ਇਹ ਤਾਂ ਕਾਲੀ ਮਾਤਾ ਬਣੂ।
ਕਾਲੀ ਮਾਤਾ, ਇਹ ਕਾਲੀ ਮਾਤਾ ਆ ਜਾ ਮਾਤਾ, ਤੂੰ ਕਾਲੀ ਮਾਤਾ ਬਣਨਾ।
ਇੱਕ ਚਿੱਟਾ ਲਿਫਾਫਾ ਵਿੱਚ ਵਿੱਚ ਹੀ ਆ।
ਅਗਲੀ ਵਾਰੀ, ਅਗਲੀ ਵਾਰੀ ਤਾਂ ਤੁਹਾਡੀ ਹੋਣੀ ਨਹੀਂ ਫੇਰ ਮਿਲਣਾ ਇੱਥੇ।
ਇੱਥੇ ਕਿਤੇ ਹੀ ਪਿਆ।
ਅਗਲੀ ਵਾਰੀ ਪਲੱਸ ਟੂ ਚ ਹੋਊਗੀ, ਪਲੱਸ ਟੂ ਚ ਤਾਂ ਤੁਸੀਂ ਮੈਂ ਕਹਿੰਦੀ ਝਾਕੀਆਂ ਹੀ ਕੱਢ ਲਿਓ, ਉਹਨਾਂ ਨੂੰ ਜਗਰਾਤਾ ਹੀ ਕਰਾ ਲਓ।
ਓਏ ਆ ਦੇ।
ਦੋਵੇਂ ਗੱਲਾਂ ਸੇਮ ਯਾਰ ਰਹਿਣ
ਇਹਦਾ ਕੀ ਕਰਾਂ?
ਨਾ ਨਾ ਹੈ ਨਹੀਂ।
ਡੇਲੀ ਪਾਣਾ ਇਹ ਕੱਪੜੇ।
ਇੰਨੀ-
ਗਾਇਸ ਗਾਇਸ ਡੇਲੀ ਕੱਪੜੇ ਪਾਣਾ, ਪਰ ਅੱਜ
ਇੰਨੀ ਫੁਕਰੀ ਨਾ ਮਾਰਿਆ ਕਰ, ਨਹੀਂ ਜੱਚਦੀ ਤੇਰੇ ਮੂੰਹੋਂ।
ਵੀ ਚੱਕੋ।
ਹੈ ਆ ਤੇਰਾ ਨਾਂ ਕੀ? ਅਰਸ਼। ਬਾਲੀ ਫੁਕਰੀ ਮਾਰਦਾ ਨਾ?
ਕਿਵੇਂ?
ਫੁਕਰੀ ਬਾਲੀ ਮਾਰਦਾ ਨਾ?
ਫੁਕਰੀ ਇਹ 'ਚ ਹੁਣ ਤੁਹਾਨੂੰ ਪਤਾ ਪੰਪ ਪੰਪ ਵੱਜ ਜਾਂਦੇ ਤਾਂ ਫੁਕਰੀ ਹੋਰ ਵੱਜ ਜਾਂਦੀ।
ਐਕਟਿਵਾ ਚ
ਆ ਮੂਰੇ ਰੱਖ ਕੇ ਲੈ ਕੇ ਜਾ, ਹੱਥ ਇੱਕ ਨਹੀਂ ਫੜ ਕੇ।
ਦੂਜਾ ਬੂਟ ਕਿੱਥੇ ਆ?
ਦੂਜਾ ਕਿੱਧਰ?
ਤੂੰ ਕਾਹਦੇ ਤੇ ਆਇਆ ਮੈਂ?
ਦੂਜਾ ਕਿੱਧਰ ਗਿਆ?
ਇਹ ਤਾਂ ਸਾਡੇ ਵਾਲੀ ਦੀ ਹੈ।
ਮੈਂ ਨੀ ਤੇਰੀ ਨਹੀਂ ਹੈਗੀ।
ਆ ਚਾਬੀ ਐਕਟਿਵਾ ਤੂੰ ਚਲਾਉਣੀ ਆ। ਗਈ ਮੇਰਾ ਭਰਾ ਆ।
ਮੈਂ ਕਹਿੰਦੀ ਜਿੱਦਾਂ ਤੁਸੀਂ ਵਿਆਹਣ ਜਾਣਾ ਹੋਇਆ, ਉਦੋਂ ਤਾਂ ਤਿੰਨ ਦਿਨ ਪਹਿਲਾਂ ਲਾਉਣਾ ਪਊ ਤੁਹਾਨੂੰ ਤਿਆਰ ਹੋਣ ਨੂੰ।
ਇਹ ਤਾਂ ਵੈਸੇ ਸਹੀ ਆ ਬੰਦਾ ਇਹ।
ਤਿੰਨ ਦਿਨ ਪਹਿਲਾਂ ਉੱਥੇ ਪਾਰਲਰ ਤੇ ਭਾਇਆ ਆਉਣੇ ਆ ਵੀ ਤਿਆਰ ਕਰਕੇ ਤੀਏ ਦਿਨ ਦੇ ਦੇ।
ਪੂਰੇ ਪੂਰੇ ਟਾਈਮ ਤੇ ਚਾਹੀਦੇ ਆ ਸਾਨੂੰ, ਤਾਂ ਇਹਨਾਂ ਨੂੰ ਕੁੜੀ ਵਾਲੇ ਦੇਖਣ ਆਉਣਗੇ।
ਆ ਕੁੜੀਆਂ ਨੇ ਦੇਖਣ ਕੀ, ਮੈਂ ਕਹਿੰਦੀ ਇਹਨਾਂ ਨੂੰ ਵਿਆਹ ਕੇ ਹੀ ਲੈ ਜਾਣਾ, ਤਿੰਨ ਦਿਨ ਵਿਆਹ ਨੂੰ ਵਿਆਹ ਨੂੰ ਲੱਗ ਜਾਣੇ।
ਲੈ ਜਾਣਾ ਇਹਨਾਂ ਨੂੰ।
ਮੰਮੀ, ਜੇ ਕੋਈ ਵੀ ਆਊਗਾ, ਪਤਾ ਕੀ ਕਹਿ ਦਿਓ? ਅਮਰ ਘਰ ਚੱਲ ਜਾਓ।
ਦਫਾ ਵਾਹ ਜੇ ਅਮਰ ਕੇ ਘਰੇ ਬੈਠੇ ਰਹੋ ਚੰਗਾ, ਸਕੂਲੇ ਨਾ ਜਾਇਓ। ਕਿੰਨਾ ਟਾਈਮ ਵੱਜ ਗਿਆ? ਮੇਰੇ ਹਿਸਾਬ ਨਾਲ ਬਾਰਾਂ ਇੱਕ ਵੱਜ ਗਿਆ ਹਨਾ, ਬਾਰਾਂ ਵੱਜ ਗਏ। ਤੇ ਦੇਖਦੇ ਗਾਇਸ, ਇੱਧਰ ਸਾਡਾ ਵਲੌਗ ਚੱਲ ਰਿਹਾ ਵਾ। ਪਤਾ ਕਿੰਨੇ ਵੱਜ ਗਏ? ਆਏ ਹਾਏ, ਬਾਰਾਂ ਅੱਠ ਹੋ ਗਏ ਲੈ।
ਭੋਗ ਪਈ ਆ ਹੁਣ ਉਸ ਦੇ।
ਤੇ ਇਹਨਾਂ ਦੀ ਅਜੇ ਫੇਅਰਵੈਲ ਸ਼ੁਰੂ ਹੋਣੀ ਹੈ। ਰੀਤ, ਬਣਾ ਦੇ ਕੁਛ ਖਾਣ ਨੂੰ ਯਾਰ। ਲੈ ਮੈਂ ਬਣਾਨੀ ਆ, ਫੜ ਤੂੰ ਫੋਨ।
ਬਣਾਉਣਾ।
ਰਹਿਣ ਦੇ ਬਸ, ਅੰਦਰ ਰੱਖ ਕੇ, ਅੰਦਰ ਰੱਖ ਕੇ ਚੱਕ ਰੀਤ, ਅੰਦਰ ਰੱਖ ਕੇ ਆ।
ਯਾਰ ਮੈਂ ਨਹੀਂ
ਚੱਲ ਕਿਆ ਹੋਣਾ।
ਸੋ ਇਹ ਇਸ ਮੈਂ ਮੈਂ ਮੈਂ
ਚੱਲੀ ਜਾਣ ਦਿਆ ਕਰ।
ਸਮਝ ਲੱਗੀ?
ਤਾਂ ਦੋਸਤੋ, ਆਪਾਂ ਘਰੇ ਆ ਚੁੱਕੇ ਹਾਂ। ਸਟਾਰਟ।
ਨਹੀਂ, ਅਸੀਂ ਗਏ ਘਰੇ ਆਣਾ ਵਾ।
ਤਾਂ ਦੋਸਤੋ, ਆਪਾਂ ਘਰੇ ਆ ਚੁੱਕੇ ਹਾਂ।
ਆਣਾ ਵਾ।
ਕੀ ਆ?
ਕੀ ਆ?
ਆਣਾ ਵਾ?
ਕੀ ਆ? ਕੀ ਆ? ਧੁੰਦੀ ਆ, ਧੁੰਦੀ ਆ, ਪੈਣੀ ਆ, ਪੈਣੀ ਆ।
ਘਰੇ ਆ ਕੇ ਦੇਖੋ ਨਾ, ਇੱਥੇ ਥੱਕ ਥੁੱਕ ਕੇ ਬੈਠੇ ਆ, ਕੱਪੜੇ ਚੇਂਜ ਕਰ ਲਏ।
ਜੇ ਮੈਂ ਨਹੀਂ ਥੱਕਿਆ।
ਸਵੇਰੇ ਬਲੈਕ ਪਾਏ ਸੀਗੇ। ਤੂੰ ਕੁਛ ਕਰਨਾ ਵੀ ਹੁੰਦਾ।
ਮੰਮੀ ਗਾਇਸ ਕਿੱਦਾਂ ਮੇਰੇ ਲੱਗਦੀ ਆ ਲੋਕ ਸਾਡੀ।
ਕਈ ਬੇਲੀ ਬੇਲੀ ਚੱਲ ਜਾਂਦੇ ਆ।
ਮੇਰੇ ਨਾਲ
ਜਮਾ ਨਹੀਂ। ਨਹੀਂ, ਤੂੰ ਉੱਥੇ ਕੁਛ ਕੀਤਾ ਸੀ?
ਲੈ ਸੌਂਕਣ ਸੌਂਕ ਨਹੀਂ ਮੈਂ ਕੀਤਾ।
ਸਮ ਕਰਾਇਆ ਵੀਰੇ।
ਮੈਂ ਕਪਲ
ਅਸੀਂ ਗਿਣਾਈਏ?
ਅਸੀਂ ਗਿਣਾਈਏ?
ਹੈ ਕਪਲ ਡਾਂਸ।
Couple dance.
ਨਾ ਨਾ, ਅਸੀਂ ਗਿਣਾਈਏ?
ਹਟ ਜਾ। ਗਾਇਸ, ਆ ਦੇਖੋ, ਇਹਨਾਂ ਦੇ ਪਤਾ ਨਹੀਂ ਕਿਹਨੇ ਬੁੱਗੀਆਂ ਕੀਤੀਆਂ ਨੇ। ਇੱਧਰ ਦਿਖਾਈ, ਇੱਧਰ ਆ ਦੇਖ, ਆ ਦੇਖ।
ਇਹਦੇ ਵੀ ਆ, ਇਹਨੇ ਇਹਦੇ ਵੀ ਕੀਤੀ।
ਆ ਇਹਦੇ ਦਿਖਾਈ, ਇਹਦੇ ਤਾਂ ਬਾਲਾ ਹੀ ਲਾਲ ਕੀਤਾ ਪਿਆ ਮੂੰਹ।
ਮੈਂ ਕਿਊਟ ਆ ਨਾ।
ਮੁੱਕੀ ਮਾਰੂਗਾ, ਫੋਨ ਫੜੀਏ ਤੇ ਮੈਂ ਤਨੇਸਰੀ।
ਹਾਂਜੀ, ਬਹੁਤੀ ਤਿੰਨ ਬੰਦ ਨਾ ਮੈਂ ਦੱਸਦਾ ਹੀ।
ਦੋਸਤੋ, ਇਹ ਓਏ ਬੈਕ
ਗਏ ਸੀਗਾ, ਇਹ ਨਾ ਸਾਡੇ ਭਾਬੀ ਦਿੰਦੀ ਹੈ ਤੇ ਬੇੜਾ।
ਬੈਕ ਟੂ ਟੌਪਿਕ ਤੇ ਉੱਠ।
ਆ ਦੇਖ ਇੱਧਰ ਕੱਪੜੇ ਦੇਖ।
ਉਹ ਉੱਠੋ ਮੰਮਾ, ਅਰੀ ਤੂੰ ਉਹ ਬੈਠ ਜਾ ਗਈ ਜਗ੍ਹਾ ਤੇ। ਦੋਸਤੋ, ਇਹ ਕਹਿ ਰਿਹਾ ਸੀ ਮੈਂ ਆ ਕੀਤਾ, ਮੈਂ ਉਹ ਕੀਤਾ, ਹੁਣ
ਅਸੀਂ ਗਿਣਾਈਏ? ਤੁਸੀਂ ਆਹ ਪੁੱਛੋ ਸਾਡੇ ਤੋਂ, ਅਸੀਂ ਕੀ ਨਹੀਂ ਕੀਤਾ।
ਕੀ ਨਹੀਂ ਕੀਤਾ?
ਹੈ?
ਕੀ ਨਹੀਂ ਕੀਤਾ?
ਅਸੀਂ ਇੱਕ ਚੀਜ਼ ਨਹੀਂ ਕੀਤੀ ਬਸ।
ਸ਼ਰਾਬੀ ਵਾਲਾ ਡਾਂਸ।
ਸ਼ਰਾਬੀ ਵਾਲਾ ਡਾਂਸ।
ਹਾਏ, ਥੱਕ ਗਏ।
ਬਾਕੀ ਗਾਇਸ, ਅਸੀਂ ਸਾਰਾ ਕੁਝ ਕੀਤਾ। ਇੱਧਰ ਦੇਖ ਲਓ, ਲੇਟ ਲੇਟ ਕੇ ਡਾਂਸ ਕੀਤਾ, ਪਰ ਕੱਪੜਿਆਂ ਤੇ ਖਰੋਚ ਤੱਕ ਨਹੀਂ ਪਈ।
ਮੇਰੇ ਪਈ ਆ, ਮੈਂ ਮਨਚੂਰੀਅਨ ਤੇ ਬਹਿ ਗਿਆ।
ਟੱਟੀ ਕਰਦੀ।
ਆ ਸਾਡੀ ਟੀਮ ਆ ਗਾਇਸ।
ਗਾਇਸ, ਇੱਕ ਮਿੰਟ, ਇੱਕ ਮਿੰਟ, ਸਾਰੇ ਇੱਥੇ ਖੜਾ ਹੋ ਯਾਰ, ਇੱਕ ਮਿੰਟ, ਇੱਥੇ ਮੇਰੇ
ਕੱਲਾ ਕੱਲਾ।
ਯਾਰ ਤੂੰ ਡਰਾਈ ਜਾਂਦਾ, ਅੰਦਰ ਐਂਟਰੀ ਤਾਂ ਮਾਰਨ ਦੇ।
ਤੇ ਇੱਧਰ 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 ਲੱਲੇ ਲੱਲੇ ਅਰੇ ਕਮਲ ਕੁਛ ਨਹੀਂ ਹੁੰਦਾ, ਆ ਜਾ ਆ ਜਾ।
ਲੱਲੇ ਆ ਜਾ। ਮਾਡਲਿੰਗ ਕਰੋ, ਮਾਡਲਿੰਗ ਟੱਪਾ ਕਰੀ ਮਾਡਲਿੰਗ।
ਕੀ ਕਿੰਨੇ ਘੈਂਟ ਲੱਗਦੇ ਆ ਨਾ।
ਉੱਥੇ ਇਹਦੇ ਕੋਲ ਹੋਈ ਨਹੀਂ ਏਦਾਂ।
ਮਾਰਨਾ। ਹਾਂ ਬੋਲ। ਨਹੀਂ ਆਣਾ ਜਾਏ ਤੂੰ।
ਕੌਣ ਹੈ?
ਜਗਮਗ ਤੇ ਗਾਇਸ ਆ ਰਹੀ ਸਾਡੀ ਫਾਈਨਲੀ ਲੁੱਕ ਸਾਰਾ।
ਮੈਂ ਤਾਂ ਲੱਗ ਗਿਆ। ਮੈਂ ਵੀ ਮੈਂ ਤਾਂ ਆਪਣੀ ਬਾਰੀ।
ਇੱਧਰ ਇੱਧਰ।
ਗਾਇਸ ਚਿਮੇ ਤੇਰਾ, ਚਿਮੇ ਤੇਰਾ।
ਜਗ੍ਹਾ ਛੱਡ ਜਾ।
ਇੱਥੇ ਆ ਨਾ।
ਹਰਮਨ ਦੇਖ ਰਿਹਾ ਨਾ? ਹਾਂ, ਤੂੰ ਕੌਣ?
ਦੇਖੋ
ਐ ਐ ਨੂੰ ਵਜਾ, ਐ ਨੂੰ ਵਜਾ ਮਨਿੰਦਰ।
ਉਹ ਮੈਂ ਉੱਤੇ ਆ, ਉੱਤੇ।
ਕਈ ਵਾਰ ਮੈਂ ਕਾਲਾ
ਮਾਡਲਿੰਗ ਕਰ ਲਓ, ਮਾਡਲਿੰਗ ਬਸ ਬਸ, ਮਾਡਲਿੰਗ ਕਰ ਇੱਕ ਮਿੰਟ, ਪਿੱਛੇ ਪਾ ਕੇ ਕਰ।
ਨਹੀਂ ਆਉਂਦਾ ਭਰਾਵਾ, ਲੈ।
ਆ ਰਹਿ ਗਿਆ, ਇੱਕ ਰਹਿ ਗਿਆ।
ਆ ਲੈ, ਆ ਮੁੰਡਾ ਦਾ ਚਾਰ ਚਲਿਆ।
ਏ ਆ ਤਿੰਨ ਬੰਦੇ ਦੀ ਜਗ੍ਹਾ ਤੇ ਕੱਲਾ ਰੋਕੀ ਬੈਠਾ ਵਾ।
ਚਾਰ ਗਾਇਸ, ਮੈਂ ਇੱਥੇ ਦੱਸ ਦਿੰਦਾ, ਸਾਡਾ ਇੱਕ ਬੰਦਾ ਪਿੱਛੇ ਆ, ਉਹਨੇ ਵੀ ਸੇਮ ਪਾਇਆ। ਤੁਸੀਂ ਸਾਡੀ ਫਾਈਨਲੀ ਲੁੱਕ ਚੈੱਕ ਕਰੋ, ਦੇਖੋ ਏਦਾਂ ਬਣਾਈ ਦੀ ਆ। ਫੇਰ ਮੈਂ ਗਾਇਸ ਆ ਦੱਸਦਾ, ਸਾਡਾ ਜਿਹੜਾ ਡਾਂਸ ਹੋਇਆ ਨਾ, ਉਹਦੇ ਵਿੱਚ ਪਹਿਲਾਂ ਮੈਂ ਦੋ ਸਟੈਪ ਭੁੱਲਿਆ, ਉਹ ਕਿਸ ਤਰ੍ਹਾਂ ਅਸੀਂ ਰਿਕਵਰ ਕਰ ਲਿਆ, ਮਤਲਬ ਕਿ ਬਾਅਦ ਚ ਖੜ ਕੇ ਦੁਬਾਰਾ ਉਹ ਸਟਾਰਟ ਕਰ ਲਿਆ।
ਉੱਥੇ ਵੀ
ਉਸ ਤੋਂ ਬਾਅਦ ਇਹਦਾ ਤੇ ਮੇਰਾ ਇਕੱਠੇ ਦਾ ਡਾਂਸ ਸੀਗਾ ਤੇ ਮੈਂ ਰੁਕ ਗਿਆ ਪਿੱਛੇ, ਮੈਂ ਕਿਹਾ ਇਹ ਇਕੱਲਾ ਜਾ ਰਿਹਾ। ਐ ਜਿਨ੍ਹਾਂ ਨੂੰ ਇਕੱਲੇ ਆ ਕੇ ਡਾਂਸ ਕਰਨ ਲੱਗਾ, ਸ਼ਿਵਮ ਕਹਿੰਦਾ ਮੈਂ ਦੇਖਿਆ ਨਾ ਕੰਮ ਰੁਕ ਜੂਗਾ, ਇੱਥੇ ਖਿੱਚ ਗਿਆ, ਇਹ ਉਹਦੇ ਨਾਲ ਲੜਨ ਲੱਗ ਗਿਆ।
ਵੀ ਪਈ ਆ ਵੀਰੇ, ਵੀਡੀਓ ਵੀ ਪਈ ਆ, ਵੀਡੀਓ ਵੀ ਪਈ ਆ।
ਨਹੀਂ, ਤੁਸੀਂ ਸਟੇਜ ਤੇ ਵੀ ਲੜ
ਪਤਾ ਕੀ ਗੱਲ, ਮੈਂ ਮੈਂ ਦੱਸਾਂ ਪਤਾ ਕੀ ਹੋਇਆ?
ਖਿੱਚ ਚਲਾਉਣੇ ਮੈਂ ਲੜ ਪਿਆ।
ਓਏ ਇਧਰ ਗਾਇਸ, ਇੱਧਰ ਦੇਖੋ, ਸਾਰੇ ਆਇਓ, ਲੜਨ ਆਇਓ।
ਹਰਮਨ ਹਰਮਨ ਗੱਲ ਤਾਂ ਸੁਣ ਲਓ। ਸੁਣਾ।
ਆ ਗੁੱਡੀ ਨੂੰ ਜਾਰੀ ਦਿੱਕਤ ਆ, ਦੱਸ ਖਰ ਵੀ ਡਿੱਗ ਚੰਗੇ ਨੀ ਲੱਗਦੇ ਸੀ।
ਨਹੀਂ, ਜਮਾ ਨਹੀਂ।
ਕਿ ਜਨਮ
ਹਰਮਨ ਧਿਆਨ ਰੱਖਿਓ ਓਏ।
ਨਹੀਂ, ਮੈਂ ਜਿਹੜੀ ਤੁਸੀਂ
ਕੀ ਹੋਇਆ ਕੀ? ਜਾਰੀ ਕਾਲੀ ਆ, ਬਹਿ ਜਾ ਟੇਕ ਕੇ।
ਉਹ ਕਰੀ।
ਨਹੀਂ ਆਂਟੀ, ਇੰਨੀ ਵਧੀਆ ਨਹੀਂ ਹੋਈ ਸੀ।
ਸਟਾਰਟਿੰਗ
ਮੈਂ ਦੱਸਦਾ, ਸਾਡਾ ਨਾ ਮੈਂ ਦੱਸਦਾ, ਮੈਂ ਗੱਲ ਤਾਂ ਸੁਣ ਲਓ।
ਇਹਨੇ ਜਲੂਸ ਕੱਢਦਾ ਸ਼ਿਵਮ ਨੇ। ਸ਼ਿਵਮ ਨੇ।
ਗੱਲ ਤਾਂ ਸੁਣ ਲਓ।
ਆ ਵੀਡੀਓ ਦੇਖੋ, ਵੀਡੀਓ।
ਓਏ ਚੁੱਪ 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 ਜੀ, ਤੁਸੀਂ ਮੇਰੀ ਗੱਲ ਅਸੀਂ ਨਾ ਜਦੋਂ ਡਾਂਸ ਕਰਨ ਲੱਗੇ ਸਟਾਰਟ ਹੋ ਗਿਆ, ਫਿਰ ਨਾ ਜਦੋਂ ਆਪਣਾ ਇੱਕ ਸਟੈਪ ਆਇਆ ਵਾ ਤੇਰੇ ਨਾਂ ਦੀ ਧੁੱਪਾ, ਠੀਕ ਆ, ਉਹਦੇ ਵਿੱਚ ਮੈਂ ਭੁੱਲ ਗਿਆ, ਪਰ ਵੀਰੇ ਨੇ ਕਿਹਾ ਸੀ ਖੜ ਜਾਣਾ ਵਾ ਤੇ ਨਾ ਮੈਂ ਉੱਥੇ ਹੀ ਜਾ ਕੇ ਖੜ ਗਿਆ।
ਜਾ ਚੱਲ ਜਾ।
ਵੀਰੇ ਨੇ ਕਿਹਾ ਸੀਗਾ ਤੁਸੀਂ ਖੜ ਜਾਣਾ
ਇਹ ਤੇ ਉਹ ਸੱਟ ਦੇਣਾ ਹੀ ਜਵਾਬ।
ਲੱਗੀ ਆ। ਅੱਛਾ, ਜਵਾਬ ਵੀ ਸੀ ਨਾਲ।
ਹਾਂ।
ਚਲ ਕੋਈ ਨੀ।
ਵੀਰੇ ਨੇ ਕਿਹਾ ਸੀ ਜਿੱਥੇ ਵੀ ਸਟੈਪ ਭੁੱਲ ਜਾਓ ਤੇ ਖੜ ਜਾਓ, ਫਿਰ ਦੇਖ ਕੇ
ਆਂਟੀ ਵੀ ਸਾਡੀ ਲੈ ਕੇ ਆ ਜਾ।
ਸੁਣ ਲਾ।
ਗਾਇਸ ਦੇਖੋ ਇਹਦੇ ਹੱਥ।
ਫਿਰ ਨਾ ਵੀਰੇ ਨੇ ਕਿਹਾ ਉੱਥੇ ਹੀ ਸਟਾਰਟ ਕਰ ਦੇਣਾ, ਤੇ ਅਸੀਂ ਨਾ ਉੱਥੇ ਹੀ ਸਟਾਰਟ, ਮੈਂ ਰੁਕ ਗਿਆ ਤੇ ਮੈਂ ਉੱਥੇ ਸਟਾਰਟ ਕਰਕੇ ਅਸੀਂ ਰਿਕਵਰ ਕਰ ਲਈ ਗੱਲ। ਫਿਰ ਤੋਂ ਨਾ ਡਾਂਸ ਕਰਨ ਲੱਗੇ, ਬਾਅਦ ਚ ਇਹਦਾ ਸੀਗਾ ਇਕੱਲੇ ਦਾ ਡਾਂਸ। ਫਿਰ ਇਹਨੇ ਕਿਹਾ ਸੀ ਕਿ ਆਪਾਂ ਇਕੱਠੇ ਕਰਾਂਗੇ, ਤੇ ਅਸੀਂ ਸਵੇਰੇ ਪ੍ਰੈਕਟਿਸ ਕੀਤੀ ਉਹ ਵਾਲਾ ਸਟੈਪ ਦੀ। ਮੇਰੇ ਤੋਂ ਇੰਨੀ ਵਧੀਆ ਨਹੀਂ ਵੀ, ਪਰ ਫਿਰ ਫਿਰ ਸ਼ਿਵ ਨੇ ਮੇਰਾ ਮੂੰਹ ਦੇਖਿਆ, ਮੈਂ ਕਿਹਾ ਛੱਡ ਰਹਿਣ ਦੇ, ਨਹੀਂ ਕਰ।
ਮੋਟੇ ਹੱਥ ਲੈ ਕਰ।
ਮੈਂ ਇਹਨੂੰ ਕਿਹਾ ਚੁੱਪ, ਇਕੱਲਾ ਹੀ ਜਾਇਆ। ਇਹ ਇਕੱਲਾ ਅੱਗੇ ਵਧਿਆ, ਇਹਨੇ ਹਲੇ ਆ ਕੇ ਐ ਪਰੇ ਗਿਆ।
Oh my God, ਮੈਂ
ਇਹਨਾਂ ਨੂੰ ਸ਼ਿਵਮ ਪਿੱਛੇ ਕਹਿਣਾ, ਮੈਂ ਕਿਹਾ ਸੀ ਨਾ ਅਮਰ ਨਹੀਂ ਕਰਨਾ। ਫਿਰ ਤੈਨੂੰ ਖਿੱਚ ਗਿਆ, ਹਮ ਕਿਉਂ ਬੋਲਿਆ ਇਹ, ਕਿੰਨਾ ਵਧੀਆ ਡਾਂਸ ਕਰਦੇ ਪਏ ਆ, ਕਿਉਂ ਬੋਲ ਰਿਹਾ ਪਿਆ ਮੈਨੂੰ?
ਡਾਂਸ ਡਾਂਸ ਵਧੀਆ ਹੋ ਰਿਹਾ ਸੀ।
ਗਾਇਜ਼, ਉਹ ਦੇਖੋ।
ਵਿੱਚ ਸਟੈਪ ਸ਼ਿਵਮ ਆਪਣਾ ਛੱਡ ਕੇ ਸਾਨੂੰ ਬੋ- ਇਹਨੂੰ ਬੋਲਣ ਲੱਗ ਗਿਆ।
ਕਿਆ?
ਐਦਾਂ ਹੀ ਉਹ ਹਰ ਸਟੈਪ 'ਚ ਉੱਚੀ ਉੱਚੀ ਬੋਲਦਾ, ਖਿੱਚ ਗਿਆ ਇਹਨਾਂ ਨੂੰ ਸਾਰੇ ਜਣੀ ਇੱਕ ਦੂਜੇ ਵੱਲ।
ਤੂੰ ਵੀ ਲਪੇਟ, ਡੋਰ ਜਾ ਰਹੀ ਆ, ਤੂੰ ਵੀ ਲਪੇਟ।
ਫਿਰ ਇਹ ਦੋਵੇਂ ਆਪਸ ਸਟੇਜ ਤੇ ਬਹਿਸਣ ਲੱਗ ਗਏ, ਉਹਨੇ ਗਾਣਾ ਰੁਕਾਤਾ, ਮਤਲਬ ਖਤਮ ਹੋ ਗਿਆ ਲਾਈਨ।
ਜ਼ਿਆਦਾ ਵਾ।
ਜ਼ਿਆਦਾ ਵਾ, ਤੂੰ ਵੀ ਲਪੇਟੋ।
ਉਹਨੇ ਕੀ ਕਰੀ ਗਿਆ, ਇਹ ਕਹਿੰਦਾ ਮੈਂ ਕਿੱਦਾਂ ਡਾਂਸ ਕਰਾਂ, ਗਾਣਾ ਖਤਮ ਹੋ ਗਿਆ। ਕਹਿੰਦਾ ਦੁਬਾਰਾ ਕਰ, ਦੁਬਾਰਾ ਕਰ।
ਓਏ ਗਾਣੇ ਵੀ ਚੈੱਕ ਕਰੀ।
ਹੁਣ ਗਾਣਾ ਵਿੱਚੋਂ ਦੁਬਾਰਾ ਸਟਾਰਟ, ਉਹਨੇ ਸਟਾਰਟਿੰਗ ਤੋਂ ਲਾਤਾ ਗਾਣਾ। ਹੁਣ ਕਿੱਦਾਂ ਕਰੀਏ?
ਪੱਗ ਲਈ ਪੱਗ ਤੇ ਲਪੇਟਣੀ ਪੈਣੀ।
ਹੋ ਗਈ ਗੱਲ, ਹੋ ਗਈ।
ਇਹ ਹੋਈ ਸੀ ਖਰਾਬ ਸਾਡੀ ਇੱਥੇ ਆ ਕੇ।
ਚਲਾ ਕਰ ਬੇਟਾ।
ਚੱਲ ਬਾਈ।
ਪਰ ਆਪਾਂ ਰਿਕਵਰ ਤਾਂ ਕਰ ਲਈ, ਬਾਅਦ ਚ ਖੱਪ ਪਾ ਕੇ ਪੁੱਛੀ ਆ ਕੰਧ ਲਾ ਲੈਣਾ।
ਆ ਲਓ ਬਾਜੀ ਮੁੱਛੀ, ਆ ਲਓ ਮੁੱਛੀ, ਸਰੋਪਾ ਬਾਜੀ ਮੁੱਛੀਆਂ ਦਾ।
ਉਹਨੇ ਲਵੇਟ ਕੇ
ਬੋਲੇ ਸੋਨਿਆਲੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਚੱਲ ਕੋਈ ਨਾ, ਮੇਰੇ ਕਰਕੇ ਜਗਾਰੇ ਤੇ ਲੱਗੇ।
ਸਰੂਪਾ ਪੈ ਗਿਆ ਗਾਇਜ਼ ਇਹਨੂੰ ਡੋਰਾਂ ਦਾ।
ਸਰੋਪਾ ਦਾ ਪਾਈ ਫਿਰਦਾ।
ਉਹ ਬੰਦਾ ਸਾਡਾ ਚਲੋ ਯਾਰ, ਫੋਟੋਆਂ ਖਿਚਾਉਣ ਚੱਲੀਏ।
ਆ ਮੈਡਮ ਛੱਡੇ ਮੈਡਮ ਦੀ
ਕਿੱਥੇ ਜਾਣਾ?
ਚਲੋ ਚਲੋ, ਜਿੱਦੇ ਉਹ ਨਹਿਰ ਤੇ ਚੱਲਦੇ ਆ ਅਸੀਂ।
ਓਏ ਉਹ ਦੇਖ ਦੇਖ ਡਰ ਲੱਗਦਾ ਤੇਰੇ ਤੋਂ।
ਤੈਂ ਤਾਂ ਆ ਗਿਆ, ਤੈਂ ਤਾਂ ਭੱਜ ਲਓ।
ਉਹ ਜਿਹੜਾ ਹੈ ਨਹੀਂ ਖੜੇ ਵਾਲਾ ਉਹ ਸੌਂਕਣ ਸੌਂਕਣੀ ਕਰਦਾ ਤਾਂ ਹਰ ਕਮਲ ਸਟੇਜ ਤੇ ਜਮਾ ਐਂਡ ਤੇ ਕੰਡੇ ਤੇ ਜਾ ਕੇ ਧੱਕੇ ਮਾਰੇ।
ਮੈਂ ਸੋਕਣ ਸੋਕਣੀ ਤੇ ਨੱਚਿਆ ਗਾਇਜ਼।
ਓਏ ਇਹਦੇ ਬੱਚੇ ਨਾਲ ਹੀ ਨੇ ਮੋਟੇ ਤੇਰੇ ਹੱਥ ਕੀ ਆ ਦੇ ਤੇਰੀ ਬੱਚੇ ਆ ਗਈ, ਉਹ ਸਾਫ਼ ਕਰ ਲੈ। ਭਰਾਵਾ, ਤੂੰ ਧੱਕੇ ਘੱਟ ਮਾਰਨੇ ਸੀ, ਹਰਕਮਲ ਚੋਰ ਦਾ ਦੇਣੇ ਸੀ।
ਪਤਾ ਕਿਵੇਂ ਲੱਗ ਪਤਾ ਕਿਵੇਂ ਲੱਗੂਗਾ ਇਹ ਕੁੜੀ ਕੋਲੋਂ ਆਇਆ ਵਾ?
ਆਹੋ, ਤੇ ਚਲੋ ਦੋਸਤੋ, ਆਪਾਂ ਆ ਕੇ ਤੁਹਾਨੂੰ ਜਦ ਫ੍ਰੀ ਨੇ ਫਿਰ ਮਿਲਦੇ ਹਾਂ, ਠੀਕ ਹੈ?
ਓਏ ਰੁਕ ਜਾ, ਉਹਨੂੰ ਕਹਿ ਆ ਜਾ ਪਾਣੀ।
ਆ ਕੇ ਪਾਣੀ ਪੀ ਲਓ, ਇੱਕ ਗਲਾਸ ਹੀ ਬਾਰ ਬਾਰ।
ਤਾਂ ਦੋਸਤੋ, ਹੁਣੇ ਹੁਣੇ ਆਪਾਂ ਜਾ ਕੇ ਆਏ ਮੰਦਿਰ ਤੇ ਮੈਂ ਤੇ ਮੈਨੂੰ ਸਭ ਤੋਂ ਅੱਗੇ ਸੀਗੇ। ਤਾਂ ਇਹ ਸਾਡਾ ਮਨਵੀਰ ਭਾ, ਇਹ ਤਾਂ ਭੁੱਲਦੇ ਨਹੀਂ ਵੀ ਆ ਗਿਆ ਡਾਂਸ ਡੂੰਸ ਦੇ।
ਸੋਕਣ ਸੋਕਣੀ ਚੱਪਣੀ ਚ ਪਾਣੀ ਲੈ ਕੇ ਡੁੱਬ ਮਰ ਤੂੰ ਮਰ ਤੂੰ।
ਤੂੰ ਮਰ, ਤੂੰ ਮਰ। ਗਾਇਸ, ਰੀਤ ਆ ਗਿਆ ਉਧਰ ਆਪਣਾ। ਮੰਮਾ ਕਿੱਥੇ ਆ? ਅੱਛਾ ਗਾਇਸ, ਮੰਮਾ ਬੁਖਾਰ ਨੇ ਤੇ ਮੰਮਾ ਨੂੰ ਬਿਮਾਰ ਨੇ, ਤਾਂ ਮੰਮਾ ਲੈਣਗੇ ਦਵਾਈ।
ਗਾਇਜ਼, ਮੈਨੂੰ ਸਾਹ ਚੜ ਗਿਆ, ਛੱਡ ਦੋ।
ਤਾਂ ਦੋਸਤੋ, ਚੱਲ ਚੱਲ ਮੰਮਾ ਆਉਂਦੇ, ਤੁਹਾਨੂੰ ਆਪਾਂ ਫੇਰ ਮਿਲਦੇ ਆ। ਤਾਂ ਮੰਮਾ ਆ ਗਏ ਨੇ, ਉਹ ਦੇਖੋ ਵਿਚਾਰੇ ਸਾਡੇ ਮੰਮਾ ਦਵਾਈ ਲੈ ਰਹੇ ਹੁਣ।
ਗਾਇਜ਼, ਤੁਹਾਨੂੰ ਮੈਂ ਇੱਕ ਚੀਜ਼ ਦੱਸਾਂ, ਕਿਹੜੇ ਵਰਗਾ ਮੇਰੇ ਮਤਲਬ ਕਿਹੜਾ ਕਿਹੜਾ ਬੰਦਾ ਮੇਰੇ ਵਾਂਗੂ ਵਿਹਲਾ ਵਾ, ਸਿੰਗਲ ਆ, ਉਹ ਇਦਾਂ ਸਨੈਪਚੈਟ ਵਾਲੀ ਗੇਮਾਂ ਖੇਲਦਾ ਰਹਿੰਦਾ ਵਾ, ਦੱਸੋ।
ਸਿੰਗਲ ਦਾ ਕੀ ਮਤਲਬ?
ਤੂੰ ਸਿੰਗਲ? ਤੂੰ ਸਿੰਗਲ ਹੈਗਾ ਕਿ ਨਹੀਂ?
ਸਿੰਘ ਮੇਰੇ ਬਈ ਤਿੰਨ ਦੋ ਭਾਈ ਹੈਗੇ ਨੇ, ਮੈਂ ਸਿੰਗਲ ਨਹੀਂ ਹੈਗਾ।
ਵਲੌਗ ਦੇਖਦੀ ਨਹੀਂ, ਵਲੌਗ ਦੇਖਦੀ ਆ।
ਨਹੀਂ, ਤੂੰ ਸਿੰਗਲ ਆ ਕਿ ਸਿੰਗਲ?
ਮੈਂ ਦੋਨੋਂ ਹੀ ਆ।
ਸਿੰਗਲ ਮਤਲਬ ਕੱਲੇ ਹੋ ਕਿ ਉਹ ਗੜ
ਭਰਾ ਹੈਗੇ ਮੇਰੇ, ਭਰਾ ਹੈਗੇ।
ਨਹੀਂ, ਤੂੰ ਉਹ ਵਲੌਗ ਦੇਖਦੀ ਸਿੰਗਲ? ਹਾਂ, ਦੇਖ ਲੈ ਭੈਣੇ, ਧੋਖਾ ਦੇ ਦੇ ਤੂੰ।
ਪਤਾ ਕਿਉਂ? ਉਹ ਸਰਤਾਜ ਦਾ ਗਾਣਾ ਨਹੀਂ, ਸੱਜਣ ਰਾਜ਼ੀ ਹੋ ਜਾਵੇ ਫਿਰ ਵੀ ਰੌਲਾ ਨੀ ਉਹ ਭਾਈ ਦਾ।
ਓਏ, ਫੇਰ ਵੀ ਰੌਲਾ ਨਹੀਂ ਉਹ ਭਾਈ
ਮੰਮੀ ਗਾਓ, ਤੁਸੀਂ ਗਾਣ ਲੱਗੇ ਸੀ, ਮੈਂ ਕੈਮਰਾ ਕਹਾਂ।
ਪਾਗਲਾ।
ਸਾਹ ਚੜ ਗਿਆ।
ਅੱਛਾ, ਕੱਲ
ਅਸੀਂ ਫੇ ਅਸੀਂ ਫੇਅਰਵੈਲ ਮਨਾ ਕੇ ਆਏ ਆ। ਸਾਡਾ ਦੂਜਾ ਚੈਨਲ ਹੈਗਾ ਵਾ ਥ੍ਰੀ ਇਡੀਅਟ।
ਮੈਨੂੰ ਇੱਕ ਦਿਨ ਲਿਆਲਾ ਹੁੰਦਾ।
ਪਤਾ ਉਹਦਾ ਮੇਨ ਔਥਰ ਕੌਣ ਕੌਣ ਆ?
ਮੈਂ ਦੇਖ ਲਿਓ ਗਾਇਸ, ਤਿੰਨ ਐਡਿਟ ਕੌਣ ਨੇ।
ਤਾਂ ਦਿਨ ਸਿਆਣੇ ਹੁੰਦੇ।
ਮੈਨੇ
ਤਾਂ ਚਲੋ, ਉੱਥੇ ਦੇਖਿਓ ਤੁਸੀਂ ਸਾਡਾ ਫੇਅਰਵੈਲ ਵਾਲਾ ਬਲੌਗ। ਤਾਂ ਚਲੋ ਗਾਇਸ, ਮੋਮਾ ਨਹੀਂ ਚੱਲਨੇ ਕਿਤੇ ਕਾਰਡ ਵਗੈਰਾ ਛਪਾਉਣ, ਤਾਂ ਤੁਸੀਂ ਦੇਖਿਓ ਮੰਮਾ ਜਾਂਦੇ ਨੇ। ਤੂੰ ਜਾਣਾ ਰੀਤ ਨਾਲ? ਤਾਂ ਚਲੋ ਗਾਇਸ, ਰੀਤ
ਨਹੀਂ, ਮੇਰਾ ਜਾਣਾ ਜ਼ਰੂਰੀ ਹੈ, ਮੈਂ ਕੁਝ ਲੈ ਕੇ ਆਉਣਾ ਵਾ।
ਚਲ ਠੀਕ ਆ। ਤਾਂ ਗਾਇਸ, ਰੀਤਾ ਨਾਲ ਚਲਾ, ਰੀਤਾ ਹੁਣ ਅੱਗੇ ਵਲੌਗ ਕੰਟੀਨਿਊ ਕਰਦਾ ਵਾ, ਤਾਂ ਦੇਖੋ।
ਤੋਂ ਪੰਜਾਹ ਫਲੈਕਸੀਆਂ ਹੋ ਰਹੀਆਂ, ਇਹ ਤੇਤੀ ਫਲੈਕਸੀਆਂ
ਮਨ ਕਰਦਾ ਫੋਨ ਆ
ਹੈਲੋ, ਅਸੀਂ ਇੱਥੇ ਹੀ ਆ, ਹੁਣ ਬਣਾਉਣਾ ਹੀ ਕੰਮ। ਕੀ ਹੋ ਗਿਆ? ਅਲੱਗ ਅਲੱਗ ਲਿਖਿਓ।
ਤੇ ਦੋਸਤੋ, ਮੰਮਾ ਹੁਣੀ ਰੋਟੀ ਖਾ ਰਹੇ ਨੇ। ਅੱਜ ਮੰਮਾ ਬਿਮਾਰ ਸੀ, ਇਸ ਕਰਕੇ ਰੋਟੀ ਆਪਾਂ ਲੈ ਕੇ ਆਂਦੀ ਪ੍ਰੀਤ ਦੇ ਢਾਬੇ ਤੋਂ। ਤਾਂ ਚਲੋ ਕੋਈ ਨਾ, ਚੱਲਦੇ ਨੇ ਆਪਾਂ। ਤਾਂ ਹੁਣ ਆਪਾਂ ਮੰਮਾ ਨੂੰ ਪਾਣੀ ਦਿੰਦੇ ਹਾਂ, ਰੋਟੀ ਖਾਂਦੇ ਹਾਂ। ਰੋਟੀ ਖਾ ਕੇ ਜਾਣਾ ਆਪਾਂ ਸੌ। ਤੁਸੀਂ ਫੇਅਰਵੈਲ ਵਾਲਾ ਵਲੋਗ ਦੇਖਣਾ ਤਾਂ ਗਾਇਸ ਮੇਰੇ ਵਾਲੇ ਚੈਨਲ ਤੇ ਦੇਖ ਲਿਓ। ਉਹ ਕਹਿੰਦੇ ਸਿਰਫ ਆਪਾਂ ਘਰ ਘਰ ਦਾ ਵਲੋਗ ਪਾਈਦਾ, ਪਰ ਚਲੋ ਕੋਈ ਨਾ। ਤਾਂ ਗਾਇਸ ਹੁਣ ਆਪਾਂ ਲੱਗੇ ਹਾਂ ਸੌਣ। ਮੰਮਾ ਹੈਗੇ ਨੇ ਬਿਮਾਰ, ਸਾਰੇ ਜਣ ਛੇਤੀ ਛੇਤੀ ਦੁਆ ਕਰੋ ਮੰਮਾ ਠੀਕ ਹੋ ਜਾਣ, ਸਾਡਾ ਭੋਲਾ ਪੰਛੀ ਠੀਕ ਹੋ ਜਾਣ। ਨਹੀਂ ਆਈ ਹੁਣ? ਨਹੀਂ ਆਈ? ਆ ਗਿਆ ਤੇਰੇ, ਆ ਗਈ ਆ। ਆਪਾਂ ਕੁਛ ਨਹੀਂ ਕੀ ਬਸ
ਅਸੀਂ ਕੰਮ ਕਰ ਜਾਂਦਾ।
ਹਾਂ, ਆ ਦੇ।
ਸਰਪ੍ਰਾਈਜ਼ ਗਏ। ਸੱਚ ਬਰੋਟਾ ਰੋਡ ਤੇ ਫੜਿਆ ਗਿਆ ਭੂਤ ਅੰਮਾ, ਦੇਖਿਆ ਤੁਸੀਂ? ਸੱਚੀ ਲੱਗ ਸੱਚੀ ਆ ਨਾ?
ਨਹੀਂ, ਸੱਚ ਨਹੀਂ ਗਾ।
ਦਿਖਾਓ ਮੈਨੂੰ ਕਿੱਦਾਂ ਕਿੱਦਾਂ ਬਣਿਆ।
ਬਾਬੇ, ਮੈਨੂੰ ਡਰਾਣਾ, ਮੈਨੂੰ ਨੀਂਦ ਨਹੀਂ ਆਣੀ ਗੀ। ਹਮ ਉਹ ਕਰ।
ਹਾਂ, ਠੀਕ ਬਣਿਆ।
ਇੱਥੇ ਵੀ ਦਿਖਾ ਦੇ।
ਨਹੀਂ ਨਹੀਂ, ਇਹ ਕੱਲ ਉਹ ਆ ਗਿਆ ਗਲਤੀ ਨਾਲ, ਕੱਲ ਦਿਖਾਵਾਂਗੇ ਕੱਲ।
ਨਹੀਂ ਕਿਉਂ?
ਨਹੀਂ ਨਹੀਂ, ਕੱਲ ਮੰਮਾ, ਕੱਲ ਕਾ ਸਰਪ੍ਰਾਈਜ਼ ਰੱਖੋ। ਤੇ ਦੋਸਤੋ, ਕੁਝ ਸਰਪ੍ਰਾਈਜ਼ ਵੀ ਰਹਿਣਾ ਚਾਹੀਦਾ ਵਾ।
ਕੱਲ ਨਹੀਂ,
ਹਾਂ,
ਉਧਰ ਮੰਗਲਵਾਰ।
ਤਾਂ ਸਰਪ੍ਰਾਈਜ਼ ਰੱਖਦੇ ਆ ਮੰਗਲਵਾਰ ਮਤਲਬ।
ਮੰਗਲਵਾਰ ਮਿਲਣਗੇ।
ਅੱਛਾ ਅੱਛਾ, ਚਲੋ ਕੋਈ ਨਾ, ਮੰਗਲਵਾਰ ਸਹੀ। ਤਾਂ ਚਲੋ ਦੋਸਤੋ, ਹੁਣ ਆਪਾਂ ਲੱਗੇ ਹਾਂ ਸੌਣ। ਤਾਂ ਤੁਸੀਂ ਮਿਲਦੇ ਨੋ ਤੁਹਾਨੂੰ ਮਿਲਦੇ ਆਪਾਂ ਨੈਕਸਟ ਵਲੋਗ ਦੇ ਵਿੱਚ। ਜੇ ਵਧੀਆ ਲੱਗਿਆ ਹੋਵੇ ਤੇ
ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ guys.
Like, comment, share.
ਇੰਨਾ ਢਿੱਲਾ ਨਹੀਂ ਕਰਨਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ guys. Love you to all, ਮਿਲਦੇ ਨੈਕਸਟ ਵਲੋਗ ਦੇ ਵਿੱਚ। Bye bye.